ਜਦੋਂ ਪੁਲਿਸ ਦੀ ਜਵਾਬ ਤਲਬੀ ਨਹੀਂ ਹੁੰਦੀ, ਜਦੋਂ ਪੁਲਿਸ ਥੱਲੇ ਗਸ਼ਤ ਨਹੀਂ ਕਰਦੀ, ਥਾਣਿਆਂ ਵਿੱਚ ਅਫਸਰ ਤੇ ਸਿਪਾਹੀ ਨਹੀਂ ਰਹਿੰਦੇ, ਤਾਂ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਕੁਰੀਤੀਆਂ ਪਨਪਦੀਆਂ, ਲੋਕਾਂ ਨੂੰ ਸ਼ਹਿ ਮਿਲਦੀ ਹੈ ਅਜਿਹੇ ਕੰਮ ਕਰਨ ਦੀ। ਲਾਅ ਐਂਡ ਆਰਡਰ ਬਿਲਕੁਲ ਖਰਾਬ ਹੈ। ਗਰੀਬ ਘਰ ਦੀ, ਜਿਹਦਾ ਬਾਪ ਨਹੀਂ ਹੈ, ਨਾਬਾਲਗ ਬੱਚੀ ਬਾਰਾਂ ਸਾਲ ਦੀ, ਬਲਾਤਕਾਰ ਕਰਕੇ ਉਹਦਾ ਕਤਲ ਕਰ ਦਿੱਤਾ ਹੈ। ਪੌਣਾ ਘੰਟਾ ਅੰਦਰ ਬੈਠੇ ਰਹੇ, ਚਾਹਾਂ ਪੀਤੀਆਂ ਅੰਦਰ। ਪੌਣੇ ਘੰਟੇ ਬਾਅਦ, ਛੋਟਾ ਜਿਹਾ ਘਰ ਹੈ, ਉਹਦੇ ਚੋਂ ਬਾਹਰ ਆ ਕੇ ਕਹਿੰਦੇ ਇੱਥੇ ਕੁੜੀ ਹੈ ਨਹੀਂ, ਕੱਲ੍ਹ ਨੂੰ ਸਵੇਰੇ ਆਇਓ, ਚਲੋ ਆਪਣੇ ਘਰ ਨੂੰ। ਲਾਸ਼ ਬਰਾਮਦ ਹੋ ਗਈ, ਉੱਥੇ ਹੀ ਪਈ ਰਹੀ ਹੈ ਬਾਰਾਂ ਘੰਟੇ ਲਾਸ਼, ਪੁਲਿਸ ਨੇ ਚੱਕੀ ਨਹੀਂ। ਸੀਪੀ ਤੇ ਪੰਜ ਐਸਐਚਓਆਂ ਨੇ ਇਕੱਠੇ ਹੋ ਕੇ ਕੁੜੀ ਦੀ ਮਾਂ ਤੇ ਮਾਮੇ ਤੇ ਹੋਰਾਂ ਨੂੰ ਧਮਕਾਇਆ, ਉਹਨਾਂ ਨੂੰ ਐਫ ਆਈ ਆਰ ਦਰਜ ਨਹੀਂ ਸੀ ਕਰਾਉਣ ਦੇ ਰਹੇ।
ਜਲੰਧਰ 'ਚ ਤੇਰਾਂ ਸਾਲ ਦੀ ਬੱਚੀ ਦੀ ਰੇਪ ਤੇ ਮਰਡਰ ਤੋਂ ਬਾਅਦ ਹੁਣ ਅੱਜ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਘਰ ਪਹੁੰਚੇ ਨੇ। ਅ, ਚੰਨੀ ਸਾਹਿਬ, ਤੁਸੀਂ ਪਰਿਵਾਰ ਨੂੰ ਮਿਲਕੇ ਆਏ ਹੋ, ਕੀ ਕਹਿ ਰਹੇ ਨੇ ਪਰਿਵਾਰ? ਔਰ ਆਪਣੇ ਆਪ ਦੇ ਵਿੱਚ ਬੜੀ ਹੀ ਅ, ਮੈਨੂੰ ਲੱਗਦਾ ਮੰਦਭਾਗੀ ਕਹਿ ਲਈਏ, ਸਭ ਤੋਂ ਵੱਖਰੀ ਘਟਨਾ ਕਹਿ ਦਈਏ, ਹਰ ਘਰ ਦੇ ਵਿੱਚ ਅੱਜ ਇਸੇ ਘਟਨਾ ਦੀ ਚਰਚਾ ਹੋ ਰਹੀ ਹੈ।
ਦੇਖੋ, ਗਰੀਬ ਪਰਿਵਾਰ ਦੀ ਚੌਦਾਂ ਸਾਲ ਦੀ ਬੱਚੀ ਆਪਣੀ ਸਹੇਲੀ ਦੇ ਘਰ ਗਈ ਹੈ ਤੇ ਉਹਦੇ ਬਾਪ ਨੇ ਉਹਦਾ ਬਲਾਤਕਾਰ ਕਰਕੇ ਉਹਦਾ ਕਤਲ ਕਰ ਦਿੱਤਾ ਹੈ। ਜਦੋਂ ਸਰਕਾਰਾਂ ਢਿੱਲ ਦਿੰਦੀਆਂ, ਜਦੋਂ ਸਰਕਾਰਾਂ ਕਾਰਵਾਈ ਨਹੀਂ ਕਰਦੀਆਂ, ਜਦੋਂ ਪੁਲਿਸ ਦੀ ਜਵਾਬ ਤਲਬੀ ਨਹੀਂ ਹੁੰਦੀ, ਜਦੋਂ ਪੁਲਿਸ ਥੱਲੇ ਗਸ਼ਤ ਨਹੀਂ ਕਰਦੀ, ਥਾਣਿਆਂ ਵਿੱਚ ਅਫਸਰ ਤੇ ਸਿਪਾਹੀ ਨਹੀਂ ਰਹਿੰਦੇ, ਤਾਂ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਕੁਰੀਤੀਆਂ ਪਨਪਦੀਆਂ, ਲੋਕਾਂ ਨੂੰ ਸ਼ਹਿ ਮਿਲਦੀ ਹੈ ਅਜਿਹੇ ਕੰਮ ਕਰਨ ਦੀ। ਅੱਜ ਸਰਕਾਰ ਇੱਥੇ ਬਿਲਕੁਲ ਅਸਤ ਵਿਅਸਤ ਹੋਈ ਪਈ ਹੈ, ਲਾਅ ਐਂਡ ਆਰਡਰ ਬਿਲਕੁਲ ਖਰਾਬ ਹੈ। ਗਰੀਬ ਘਰ ਦੀ, ਜਿਹਦਾ ਬਾਪ ਨਹੀਂ ਹੈ, ਨਾਬਾਲਗ ਬੱਚੀ ਬਾਰਾਂ ਸਾਲ ਦੀ, ਬਲਾਤਕਾਰ ਕਰਕੇ ਉਹਦਾ ਕਤਲ ਕਰ ਦਿੱਤਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ। ਕੁੜੀ ਦੀ ਮਾਂ ਨੇ ਗੁਆਂਢੀਆਂ ਦੀਆਂ ਕੈਮਰੇ ਦੇਖੇ, ਕੈਮਰਿਆਂ ਦੇ ਵਿੱਚ ਉਹਨੂੰ ਪਤਾ ਲੱਗਿਆ ਕਿ ਇਸ ਘਰ ਦੇ ਵਿੱਚ ਮੇਰੀ ਕੁੜੀ ਵੜੀ ਹੈ। ਪੁਲਿਸ ਬੁਲਾ ਲਈ ਘਰ ਦੇ ਬਾਹਰ ਖੜ੍ਹ ਕੇ। ਪੁਲਿਸ ਆਈ, ਦੋ ਘੰਟੇ ਕੁੜੀ ਦੀ ਮਾਂ ਨੂੰ ਕਦੇ ਆਹ ਕੈਮਰੇ ਪਰ, ਕਦੇ ਆਹ ਕੈਮਰੇ, ਉਹ ਕਹਿੰਦੀ ਨਹੀਂ ਜੀ ਇਸ ਘਰ ਵਿੱਚ ਹੈ, ਮੈਂ ਕੈਮਰਾ ਦੇਖ ਲਿਆ। ਫੇਰ ਵੀ ਦੋ ਘੰਟੇ ਘੁਮਾਈ ਗਏ, ਫੇਰ ਅੰਦਰ ਚਲੇ ਗਏ ਉਸ ਘਰ ਦੇ, ਪੌਣਾ ਘੰਟਾ ਅੰਦਰ ਬੈਠੇ ਰਹੇ, ਚਾਹਾਂ ਪੀਤੀਆਂ ਅੰਦਰ। ਪੌਣੇ ਘੰਟੇ ਬਾਅਦ, ਛੋਟਾ ਜਿਹਾ ਘਰ ਹੈ, ਉਹਦੇ ਚੋਂ ਬਾਹਰ ਆ ਕੇ ਕਹਿੰਦੇ ਇੱਥੇ ਕੁੜੀ ਹੈ ਨਹੀਂ, ਕੱਲ੍ਹ ਨੂੰ ਸਵੇਰੇ ਆਇਓ, ਚਲੋ ਆਪਣੇ ਘਰ ਨੂੰ। ਕੁੜੀ ਦੀ ਮਾਂ ਉੱਥੇ ਤੇ ਹਿੱਲੀ ਨਹੀਂ, ਉਹਨੇ ਆਪਣੇ ਰਿਸ਼ਤੇਦਾਰ ਬੁਲਾ ਲਏ, ਗੁਆਂਢੀ ਬੁਲਾ ਲਏ, ਜ਼ਬਰਦਸਤੀ ਦਰਵਾਜ਼ਾ ਖੋਲ੍ਹ ਕੇ ਅੰਦਰ ਵੜੇ। ਅੰਦਰ ਬਾਥਰੂਮ ਦੇ ਵਿੱਚ ਵੜਦੇ ਸਾਰੇ ਕੁੜੀ ਪਈ ਲਾਸ਼। ਤੇ ਉਹ ਜਿਹੜੇ ਚਾਰ ਮੁਲਾਜ਼ਮ ਅੰਦਰ ਉਹਨਾਂ ਦੀ ਪੂਰੀ ਸਰਚ ਕਰਨ ਗਏ ਸੀ, ਉਹਨਾਂ ਨੂੰ ਕਿਉਂ ਨਾ ਪੁੱਛਿਆ ਜਾਵੇ ਕਿਸ ਤਰ੍ਹਾਂ? ਫੇਰ ਲਾਸ਼ ਬਰਾਮਦ ਹੋ ਗਈ, ਉੱਥੇ ਹੀ ਪਈ ਰਹੀ ਹੈ ਬਾਰਾਂ ਘੰਟੇ ਲਾਸ਼, ਪੁਲਿਸ ਨੇ ਚੱਕੀ ਨਹੀਂ।
ਲੇਡੀ ਕਨਸਟੇਬਲ ਨਹੀਂ ਆਈ ਚਾਰ ਘੰਟੇ ਕੋਈ। ਫਿਰ ਦੂਸਰੇ ਦਿਨ ਦਸ ਵਜੇ ਲਾਸ਼ ਚੱਕ ਕੇ ਲੈ ਗਏ ਹੈ। ਉਸ ਤੋਂ ਬਾਅਦ ਸਾਰੀ ਰਾਤ ਪੰਜ ਐਸ ਐਚ ਓ, ਇੱਕ ਏ ਐਸ ਪੀ, ਏ ਸੀ ਪੀ, ਕੁੜੀ ਦੀ ਮਾਂ, ਕੁੜੀ ਦੇ ਮਾਮੇ, ਉਹਨਾਂ ਦੇ ਟੱਬਰ ਨੂੰ ਡਰਾਉਂਦੇ ਧਮਕਾਉਂਦੇ ਰਹੇ ਹੈ ਕਿ ਜੀ ਤੁਸੀਂ ਪੰਗਾ ਨਾ ਲਓ, ਇਹ ਕੇਸ ਨੂੰ ਖੁਰਦ-ਬੁਰਦ ਕਰੋ, ਐਸੀ ਤੁਹਾਡੀ ਕੁੜੀ ਦਾ ਸੰਸਕਾਰ ਕਰਾ ਦਿੰਦੇ ਆ।
ਇਹ ਸਾਰੀਆਂ ਗੱਲਾਂ ਤੁਹਾਨੂੰ ਪਰਿਵਾਰ ਨੇ ਦੱਸੀਆਂ?
ਪਰਿਵਾਰ ਨੇ, ਕੁੜੀ ਨੇ ਦੱਸੀਆਂ, ਕੁੜੀ ਦੀ ਕੁੜੀ ਦੀ ਮਾਂ ਨੇ ਦੱਸੀਆਂ। ਤੇ ਐਫ ਆਈ ਆਰ ਗਲਤ ਕਰ ਰਹੇ ਸੀ, ਉਹਦੇ ਮਾਮਿਆਂ ਨੇ ਆ ਕੇ ਪੜਵਾਈ ਹੈ। ਫਿਰ ਅਸਲੀ ਐਫ ਆਈ ਆਰ ਜਦ ਲੋਕ ਐਜੀਟੇਸ਼ਨ ਕਰਨ ਲੱਗੇ ਤਾਂ ਹੋਈ ਹੈ। ਹੁਣ ਵੀ ਪੁਲਿਸ ਤੋਂ ਸਾਨੂੰ ਕੋਈ ਆਸ ਨਹੀਂ ਹੈ, ਕੁਝ ਵੀ ਖਰਾਬ ਕਰ ਸਕਦੇ ਹੈ। ਤੇ ਸਾਡੀ ਮੰਗ ਹੈ, ਜਿਹੜੇ ਚਾਰ ਪੁਲਿਸ ਕਰਮਚਾਰੀ ਆਏ ਸੀ, ਜਿਨ੍ਹਾਂ ਨੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਤੇ ਪਰਚਾ ਕਰਕੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ। ਤੇ ਨਾਲ ਜਿਹੜੇ ਏ ਐਸ ਏ ਸੀ ਪੀ ਤੇ ਪੰਜ ਐਸ ਐਚ ਓਆਂ ਨੇ ਇਕੱਠੇ ਹੋ ਕੇ ਕੁੜੀ ਦੀ ਮਾਂ ਤੇ ਮਾਮੇ ਤੇ ਹੋਰਾਂ ਨੂੰ ਧਮਕਾਇਆ, ਉਹਨਾਂ ਨੂੰ ਐਫ ਆਈ ਆਰ ਦਰਜ ਨਹੀਂ ਸੀ ਕਰਾਉਣ ਦੇ ਰਹੇ, ਉਹਨਾਂ ਦੀ ਇਨਕੁਆਇਰੀ ਖੋਲ੍ਹੀ ਜਾਵੇ, ਉਹਨਾਂ ਉਹਨਾਂ ਦੀ ਜਵਾਬ ਤਲਬੀ ਹੋਵੇ, ਸਾਡੀ ਇਹ ਡਿਮਾਂਡ ਹੈ।
ਬੜੀ ਚੰਨੀ ਸਾਹਿਬ, ਬੜੀ ਗੰਭੀਰਤਾ ਵਾਲੀ ਗੱਲ ਹੈ। ਤੁਸੀਂ ਬਤੌਰ ਐਮਪੀ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਵੀ, ਜਦੋਂ ਲੋਕ ਸਿਕਿਉਰਿਟੀ ਦੇ ਲਈ, ਆਪਣੀ ਸੇਫਟੀ ਦੇ ਲਈ ਪੁਲਿਸ ਨੂੰ ਬੁਲਾਉਂਦੇ ਨੇ, ਪੁਲਿਸ ਅੰਦਰ ਗਈ, ਬੱਚੀ ਦੀ ਮਾਤਾ ਇਹ ਆਰੋਪ ਲਗਾ ਰਹੀ ਹੈ ਕਿ ਅੱਧਾ ਪੌਣਾ ਘੰਟਾ ਉੱਥੇ ਚਾਹ ਪਾਣੀ ਪੀਂਦੇ ਰਹੇ ਪੁਲਿਸ ਦੇ ਮੁਲਾਜ਼ਮ, ਉਸੇ ਪੰਜ ਮਰਲੇ ਦੇ ਘਰ ਦੇ ਵਿੱਚ ਡੈੱਡ ਬੋਡੀ ਹੋਵੇ, ਇਹ ਤਾਂ ਬੜੀ ਚਿੰਤਾ ਦਾ ਵਿਸ਼ਾ ਨਹੀਂ ਬਣ ਗਿਆ ਤੁਹਾਨੂੰ ਲੱਗਦਾ?
ਜਦ ਚੌਂਕੀਦਾਰ ਤੇ ਚੋਰ ਰਲ ਜਾਣ, ਜਾਂ ਪੰਜਾਬੀ 'ਚ ਕਹਾਂ ਕਿ ਕੁੱਤੀ ਚੋਰਾਂ ਨਾਲ ਰਲ ਜੇ। ਅੱਜ ਪੁਲਿਸ ਸਾਰੇ ਜਿਹੜੇ ਕ੍ਰਾਈਮ ਕਰਨ ਵਾਲੇ ਗੁੰਡਾਗਰਦ ਗੁੰਡੇ ਬੰਦੇ ਹੈ, ਜਿੰਨੇ ਗੈਂਗਸਟਰ ਹੈ, ਉਹਨਾਂ ਦੇ ਨਾਲ ਰਲੀ ਹੋਈ ਹੈ ਤੇ ਆਮ ਆਦਮੀ ਪਾਰਟੀ ਦੀ ਸ਼ਹਿ ਆ ਉਹਦੇ ਤੇ। ਇੱਥੇ ਦੇ ਐਮ ਐਲ ਏ ਉਹ ਇਸ ਗੱਲ ਨੂੰ ਰੋਕ ਰਿਹਾ ਕਿ ਹਰ ਤਰੀਕੇ ਦੇ ਨਾਲ ਇਸ ਮਾਮਲੇ ਨੂੰ ਖੁਰਦ-ਬੁਰਦ ਕਰ ਦਈਏ। ਐਫ ਆਈ ਆਰ ਤਾਂ ਕਰਨੇ ਨੂੰ, ਕਤਲ ਦੀ ਐਫ ਆਈ ਆਰ ਯਾਰ ਕੋਈ ਰੋਕਦਾ ਹੁੰਦਾ ਸੀ? ਸੱਤ ਇਕਵੰਜਾ ਦੇ ਚਲੋ ਕਿਸੇ ਐਮ ਐਲ ਏ ਨੇ ਟੈਲੀਫੋਨ ਕਰਕੇ ਛੜਾ ਛੜੂ ਤੇ ਆਹ ਤਾਂ ਐਫ ਆਈ ਆਰ ਬਲਾਤਕਾਰ ਦੀ, ਗਰੀਬ ਘਰ ਦੀ ਕੁੜੀ, ਅਨਾਥ ਬੱਚੀ, ਉਹਦਾ ਬਾਪ ਨਹੀਂ ਹੈ, ਉਹਦੀ ਐਫ ਆਈ ਆਰ ਨਹੀਂ ਹੋ ਰਹੀ, ਕਿਆ ਹੋਏਗਾ? ਬਾਰਾਂ ਸਾਲ ਦੀ ਕੁੜੀ ਆ ਭਾਈ ਸਾਹਿਬ, ਗਰੀਬ ਪਰਿਵਾਰ ਦੀ, ਬਾਪ ਉਹਦਾ ਹੈ ਨਹੀਂ, ਉਹਦਾ ਬਲਾਤਕਾਰ ਹੋਇਆ ਹੈ, ਉਹਦਾ ਕਤਲ ਹੋਇਆ ਹੈ ਤੇ ਬਾਰਾਂ ਘੰਟੇ ਲਾਸ਼ ਅੰਦਰ ਪਈ ਰਹੀ ਹੈ ਤੇ ਪੁਲਿਸ ਕਹਿ ਰਹੀ ਹੈ ਇੱਥੇ ਲਾਸ਼ ਹੈ ਨਹੀਂ। ਛੋਟੇ ਜਿਹੇ ਘਰ ਦੇ ਵਿੱਚ ਦੇਖ ਕੇ ਬਾਹਰ ਆ ਕੇ ਉਹਨੂੰ ਕਹਿ ਦਿੰਦੀ ਹੈ ਚਲੋ ਘਰ ਨੂੰ ਆਪਣੇ ਨੂੰ, ਇੱਥੇ ਨਹੀਂ ਲਾਸ਼ ਹੈ। ਲੋਕ ਐਜੀਟੇਸ਼ਨ ਕਰਕੇ ਅੰਦਰ ਵੜਦੇ ਹੈ, ਫੇਰ ਲਾਸ਼ ਮਿਲਦੀ ਹੈ ਉੱਥੇ। ਫੇਰ ਕਿੱਥੋਂ ਕਿੱਥੇ ਦੇ ਇਨਸਾਫ ਰਹਿ ਗਿਆ?
ਇਹ ਇਹ ਪੁਲਿਸ ਆਪਣੇ ਮੁਲਾਜ਼ਮਾਂ ਨੂੰ ਵੀ ਬਚਾਉਣ ਲਈ।
ਇਹ ਇਹ ਬਦਲਾਅ ਵਾਸਤੇ ਸਰਕਾਰ ਆਈ ਸੀ ਕਿ ਸਾਡੀਆਂ ਕੁੜੀਆਂ ਦੇ ਬਲਾਤਕਾਰ ਹੋਣ? ਇਸ ਵਾਸਤੇ ਇਹ ਸਰਕਾਰ ਆਈ ਸੀ ਕਿ ਜੀ ਲਾਸ਼ਾਂ ਖੁਰਦ-ਬੁਰਦ ਹੋ ਜਾਣ? ਇਸ ਕਰਕੇ ਆਈ ਸੀ ਕਿ ਪੁਲਿਸ ਕਰਮਚਾਰੀਆਂ ਤੇ ਕੋਈ ਕਾਰਵਾਈ ਨਹੀਂ ਕਰਨੀ? ਇਸ ਕਾ ਵਾਸਤੇ ਆਈ ਸੀ ਕਿ ਸੱਚਾਈ ਦੀ ਕਿਤੇ ਸੁਣਾਈ ਨਾ ਹੋਵੇ? ਇਸ ਵਾਸਤੇ ਆਈ ਸੀ ਕਿ ਪੁਲਿਸ ਰਾਤ ਨੂੰ ਬੁਲਾ ਕੇ ਕੁੜੀ ਦੀ ਮਾਂ ਨੂੰ ਔਰ ਮਾਮਿਆਂ ਨੂੰ ਦਬਕਾਈ ਜਾਵੇ ਸਾਰੀ ਰਾਤ ਕਿ ਜੀ ਤੁਸੀਂ ਪਰਚਾ ਨਹੀਂ ਕਰਾਉਣਾ? ਹੱਦ ਹੋ ਗਈ ਯਾਰ।
ਤੁਸੀਂ ਹੁਣ ਕੀ ਭਰੋਸਾ ਦੇ ਕੇ ਆਏ ਹੋ ਪਰਿਵਾਰ ਨੂੰ?
ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਹਰ ਐਜੀਟੇਸ਼ਨ ਦੇ ਵਿੱਚ।
ਬਿਲਕੁਲ, ਤਾਂ ਇਹ ਸਨ punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਪਰਿਵਾਰ ਦੇ ਨਾਲ ਹੁਣ ਖੜੇ ਹਾਂ ਔਰ ਬਹੁਤ ਸਾਰੇ ਗੰਭੀਰ ਇਲਜ਼ਾਮ ਇਹਨਾਂ ਨੇ ਲਗਾਏ ਆ। ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਏ ਨੇ, ਕਹਿ ਰਹੇ ਨੇ ਕਿ ਪੁਲਿਸ ਐਫ ਆਈ ਆਰ ਵੀ ਲਿਖਣ ਤੋਂ ਕਤਰਾ ਰਹੀ ਸੀਗੀ ਔਰ ਕਈ ਗੰਭੀਰ ਇਲਜ਼ਾਮ ਲਗਾਏ ਨੇ। ਹੋਰ ਕਹਿ ਰਹੇ ਨੇ ਕਿ ਹੁਣ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ, ਹਰ ਕਿਸੇ ਤੇ ਕਾਰਵਾਈ ਹੋਣੀ ਚਾਹੀਦੀ। ਕੈਮਰਾਮੈਨ ਨਵੀਨ ਦੇ ਨਾਲ ਰਮਾਂਸ਼ੂ ਗਾਬਾ, DainikSavera ਟੀਵੀ, ਜਲੰਧਰ।